ਲਗਾਤਾਰ ਹੋ ਰਹੀ ਬਰਸਾਤ ਕਾਰਨ ਦਰਿਆਵਾਂ ਵਿੱਚ ਪਾਣੀ ਬਹੁਤ ਜ਼ਿਆਦਾ ਹੋ ਗਿਆ ਹੈ। ਹਰੀਕੇ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਹੈ। ਪੱਛਮੀ ਪਾਸੇ ਦੇ ਪਿੰਡਾਂ ਵਿੱਚ ਤਾਂ ਹੜ੍ਹ ਹੀ ਆ ਗਿਆ ਹੈ। ਪ੍ਰਭਾਵਿਤ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ ਨੇ। ਹੁਣ ਤਾਂ ਉਹਨਾਂ ਦੇ ਪਸ਼ੂਆਂ ਲਈ ਚਾਰਾ ਤੱਕ ਨਹੀਂ ਬਚਿਆ। ਪ੍ਰਭਾਵਿਤ ਕਿਸਾਨਾਂ ਨੇ ਦੱਸਿਆ ਹੈ ਕਿ ਹੜ੍ਹ ਤਾਂ ਦੋ ਸਾਲ ਪਹਿਲਾਂ ਵੀ ਆਇਆ ਸੀ, ਨੁਕਸਾਨ ਤਾਂ ਉਦੋਂ ਵੀ ਹੋਇਆ ਸੀ, ਪਰ ਇਸ ਵਾਰ ਸਭ ਤੋਂ ਵੱਧ ਨੁਕਸਾਨ ਹੋਇਆ ਹੈ। ਘਰਾਂ ਵਿੱਚ ਪਾਣੀ ਵੜ ਗਿਆ ਹੈ। ਲੋਕ ਆਪਣੇ ਘਰ ਛੱਡਣ ਦੇ ਲਈ ਮਜਬੂਰ ਹੋਏ ਪਏ ਨੇ। ਜਿੱਥੇ ਵੀ ਥਾਂ ਲੱਭਦੀ ਹੈ, ਲੋਕ ਬੈਠਣ ਦੇ ਲਈ ਬੇਵਸ ਨੇ। ਉਹਨਾਂ ਨੂੰ ਸੜਕਾਂ ਤੇ ਤੰਬੂ ਲਗਾ ਕੇ ਬੈਠਣਾ ਪੈ ਰਿਹਾ ਹੈ। ਹਾਲਾਤ ਬਹੁਤ ਜ਼ਿਆਦਾ ਖਰਾਬ ਹੋਏ ਪਏ ਨੇ। ਤਿੰਨ ਦਿਨ ਤੋਂ ਲਗਾਤਾਰ ਬਰਸਾਤ ਹੋ ਰਹੀ ਹੈ, ਜਿਸ ਕਰਕੇ ਪਰੇਸ਼ਾਨੀ ਬੇਹੱਦ ਵੱਧ ਗਈ ਹੈ। ਇਸ ਵੇਲੇ ਪ੍ਰਭਾਵਿਤ ਕਿਸਾਨ ਅਤੇ ਗੁਰੂ ਘਰ ਦੇ ਗ੍ਰੰਥੀ ਸਿੰਘ ਨੇ ਕੀ ਕੁਝ ਕਿਹਾ, ਜਰਾ ਤੁਸੀਂ ਵੀ ਸੁਣੋ।
ਆਦਾ ਕੀ ਨਾਂ ਕੀ ਤੁਹਾਡਾ?
ਵੀਰ ਜੀ, ਦੇਵੀ ਮੇਰਾ ਨਾਮ।
ਤੇ ਕਿਹੜਾ ਪਿੰਡ ਆ?
ਸਭਾ ਪਿੰਡ ਆ।
ਤਾਂ ਕਿੰਨਾ ਕੁ ਪਾਣੀ ਜਿਹੜਾ ਘਰ ਦੇ ਵਿੱਚ ਆ ਗਿਆ?
ਪਾਣੀ ਤਾਂ ਬਹੁਤ ਦਾ, ਵੇਖੋ ਸਾਹਮਣੇ ਤੁਹਾਡੇ ਸਭ ਕੁਝ ਹੋਣ ਡਿਆ। ਸਮਾਨ ਕੱਢਣ ਦੇ, ਚਾਰ ਕੱਢਣ ਦੇ, ਸਮਾਨ ਸਾਡਾ ਅੰਦਰ ਰੁੜਨ ਡਿਆ, ਪਾਣੀ ਅੰਦਰਾਂ ਚ ਪੈ ਗਿਆ, ਕੋਠੀ 'ਚ ਪੈ ਗਿਆ। ਤੇ ਰਾਤ ਦਾ ਮੀਂਹ ਬਾਰਿਸ਼ ਨਾਲ ਸਾਨੂੰ ਆਵੇ ਕੀ ਹਾਲ ਬਣਿਆ ਡੰਗਰਾਂ ਦਾ, ਭੁੱਖੇ ਤੇ ਆਏ, ਮੈਂ ਹੀ ਭੁੱਖੇ ਤੇ ਬੈਠੇ ਆ, ਟਾਈਮ ਪਾਸ ਕਰਨ ਡਏ ਆ। ਤੇ ਵੇਖ ਸਮਾਨ ਸਾਡਾ ਅੰਦਰ ਹੀ ਆ, ਅਸੀਂ ਮਾੜਾ ਮੋਟਾ ਵਰਤਨ ਜੋਗਾ ਵੀ ਨਹੀਂ ਲਿਆਂਦਾ, ਲੀੜੇ ਪਾਉਣ ਜੋਗੇ ਵੀ ਆਵੇ ਪਏ, ਮਾੜੇ ਮੋਟੇ ਲਿਆਂਦੇ ਆ।
ਸਮਾਨ ਹੁਣ ਤੁਸੀਂ ਕਿੱਥੇ ਰੱਖਿਆ ਫਿਰ? ਤੇ ਬੰਨ ਤੇ ਆਣ ਕੇ ਬਹਿ ਗਏ ਜੋ?
ਤੇ ਵਾਂ ਤੇ ਆਵੇ ਤੰਬੂ ਲਿਆਇਆ, ਮੋਟਰਸਾਈਕਲ ਤੁਹਾਡੇ ਸਾਹਮਣੇ ਖੜੇ ਆ, ਸੰਤ ਸਾਰੇ ਖੜੇ ਆ। ਕਾਕਾ ਸਾਡਾ ਬਾਹਰ ਗਿਆ, ਕਾਕਾ ਸਾਡਾ ਇੱਥੇ ਨਹੀਂ ਦਾ, ਤੇ ਅਸੀਂ ਦੋਵੇਂ ਜੀ ਆ।
ਹਾਂਜੀ।
ਸਾਡਾ ਮੰਦਾ ਹਾਲ ਆ।
ਤੇ
ਸਾਡੀ ਕੋਈ ਵਾਇਰਲੈਸ, ਚਲੋ ਧੰਨਵਾਦ ਉਹਦੇ ਜਿਹੜਾ ਸਾਨੂੰ ਕੱਲ ਚਾਰ ਤੇ ਚੋਕਰ ਦੇ ਗਿਆ, ਸ਼ਾਬਾਸ਼ ਹੁੰਦੇ।
ਜਿਸ ਤਰ੍ਹਾਂ ਮੰਤਰੀ ਸਾਹਿਬ ਆਏ ਸੀ ਨਾ ਗੱਲ,
ਹਾਂਜੀ, ਮੰਤਰੀ ਸਾਹਿਬ ਲਾਲ ਜੀ ਭੁੱਲਰ ਜੀ ਆਏ ਸੀ ਕੱਲ, ਤਾਂ ਆਏ ਕੋਈ ਸਾਡੇ ਗੜੀ ਹੋਇਆ ਨੀ ਗਾ, ਗੱਲ ਤਾਂ ਲੰਘ ਗਏ। ਅੱਜ ਵਿਚਾਰੇ ਚਲੋ ਜੋ ਉਹਨਾਂ ਨੇ ਆਖਿਆ ਹਿੰਮਤ ਕਰਾਂਗੇ ਅਸੀਂ ਤੁਹਾਡੀ ਜਿੰਨੀ ਵੀ ਹੋਈ ਕਰਾਂਗੇ।
ਜਿਸ ਤਰ੍ਹਾਂ ਸਰਪੰਚ ਅਵਤਾਰ ਸਿੰਘ ਹੁਣੇ ਵੀ ਨਾਲ ਆਏ ਸੀ ਤੇ ਤੇ ਸਮਾਨ ਸਾਰਾ ਤੁਹਾਨੂੰ ਦੇ ਗਏ ਆ?
ਹਾਂਜੀ, ਆਏ ਸੀ, ਪਰਸੋਂ ਆਏ ਸੀ ਵਿਚਾਰੇ ਹੁਣ। ਹਾਂਜੀ, ਦੇ ਕੇ ਗਏ ਆ। ਤੇ ਉਹਨੇ ਕਿਹਾ ਚਲੋ ਤੁਹਾਡਾ ਵੀ ਹੱਲਾ ਜਿਵੇਂ ਹੋਇਆ ਸਾਨੂੰ ਇੰਨਾ ਥੋੜਾ ਖੜਪਾਤਾ।
ਹਾਂਜੀ।
ਵੇਖੋ, ਬਰਾਂਡੇ ਚ ਰੁੜਨ ਰਹੀ ਹੈ।
ਹਾਂਜੀ।
ਸਿੰਘ ਆ ਜੀ, ਮੈਂ ਗੁਰਦੁਆਰਾ ਸਾਹਿਬ ਦਾ ਸੇਵਾਦਾਰ ਇੱਥੇ ਠਾੜ।
ਹਾਂਜੀ।
ਤੇ ਜੋ ਦੋ ਦੋ ਸਾਲ ਪਹਿਲਾਂ ਦਾ ਪਾਣੀ ਆਇਆ ਸੀ ਨਾ, ਉਹਦੇ ਨਾਲ ਪਾਣੀ ਇਸ ਵਕਤ ਵੱਧ ਚੁੱਕਾ ਵਾ।
ਹਾਂਜੀ। ਹਾਂਜੀ।
ਬੰਨ ਤੋਂ ਅੰਦਰ ਜਿਹੜੀ ਆ ਫਸਲ ਮੇਰਾ ਕਿਸੇ ਕਿਸਾਨ ਦੀ ਨਹੀਂ ਰਹਿ ਗਈ। ਬਹੁਤ ਬੁਰੀ ਹਾਲਤ ਆ ਤੇ ਕੋਈ ਸ਼ਾਸਨ ਜਾਂ ਪ੍ਰਸ਼ਾਸਨ ਜਿਹੜਾ ਨਾ ਵਾ ਕਿ ਇਸ ਬੰਨ ਤੋਂ ਲੈ ਕੇ ਦੂਸਰੇ ਬੰਨ ਤੱਕ ਪਾਣੀ ਜਿਹੜਾ ਵਾ ਲਗਭਗ ਲੱਗ ਚੁੱਕਾ ਵਾ। ਮਹਾਰਾਜ ਕਿਰਪਾ ਕਰੇ, ਜਿਵੇਂ ਬਰਸਾਤਾਂ ਦਾ ਸਾਨੂੰ ਇਹ ਦੱਸਣ ਡਿਆ ਵੀ ਦੋ ਦਿਨ ਇਹ ਮੀਂਹ ਹੈ ਹੋਰ ਹੈਗਾ ਵਾ, ਕਿਰਪਾ ਕਰਕੇ ਮੀਂਹ ਜੇ ਨਾ ਹੀ ਪਵੇ ਤੇ ਸੰਗਤ ਦਾ ਮਾਲ ਡੰਗਰ ਦਾ ਬਚਾ ਸਕਦਾ ਵਾ, ਫਸਲਾਂ ਤਾਂ ਤਬਾਹ ਹੋ ਚੁੱਕੀਆਂ ਵਾ।
ਦੇਖਿਆ ਕਿ ਘਰਾਂ ਦੇ ਵਿੱਚ ਘਰ ਛੱਡ ਕੇ ਕਈ ਉੱਚੇ ਥਾਂ ਤੇ ਆਣ ਕੇ ਤੇ ਤਰਪਾਲਾਂ ਪਾ ਕੇ ਗੁਜ਼ਾਰਾ।
ਜਿੰਨੇ ਵੀ ਬੰਨ ਤੋਂ ਅੰਦਰ ਘਰ ਨੇ, ਉਹ ਸਾਰੇ ਸਾਰੇ ਲਗਭਗ ਮਾਲ ਡੰਗਰ ਬਾਹਰ ਕੱਢ ਕੇ ਲੈ ਆਏ ਆ। ਸਮਾਨ ਕਿਸੇ ਦਾ ਨਿਕਲਿਆ ਤੇ ਕਿਸੇ ਦਾ ਨਹੀਂ ਨਿਕਲਿਆ।
ਤੇ ਇੱਥੋਂ ਜਿੱਥੇ ਅਸੀਂ ਹਾੜ ਦੇ ਵਿੱਚ ਮੇਲਾ ਮਨਾਉਣੇ ਆ, ਉਸ ਜਗ੍ਹਾ ਦੇ ਉੱਤੇ ਢਾਹ ਲਾ ਕੇ ਘੱਟੋ ਘੱਟ ਵੀ ਤੀਹ ਪੈਂਤੀ ਕਿੱਲੇ ਜਿਹੜੀ ਜ਼ਮੀਨ ਆ, ਅੱਜ ਇਸ ਦੋ ਤਿੰਨਾਂ ਦਿਨਾਂ ਦੇ ਵਿੱਚ ਜਿਹੜੀ ਆ ਨਾ, ਉਹ ਬਰਬਾਦ ਕਰਤੀ ਮੀਂਹ ਨੇ। ਆਉਣ।